ਪੰਚਾਇਤੀ ਚੋਣਾਂ ਨੂੰ ਲੈ ਕੇ ਹੋਈ ਝੜਪ 'ਚ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਹੋਇਆ ਜ਼ਖਮੀ, ਦੋ ਧਿਰਾਂ 'ਚ ਹੋਈ ਜੰਮ ਕੇ ਲੜਾਈ। ਪੰਚਾਇਤੀ ਚੋਣਾਂ ਨੂੰ ਲੈ ਕੇ ਫਿਰੋਜ਼ਪੁਰ ਤੇ ਹਲਕਾ ਜੀਰਾ 'ਚ ਪੰਚਾਇਤੀ ਚੋਣਾਂ ਦੌਰਾਨ ਦੋ ਧਿਰਾਂ ਵਿਚਾਲੇ ਇੱਟਾਂ ਰੋੜੇ ਚੱਲਣ ਕਾਰਨ ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਜ਼ਖਮੀ ਹੋਏ ਹਨ। ਦਰਅਸਲ ਜੀਰਾ ਵਿੱਚ ਚੋਣਾਂ ਦੇ ਮੱਦੇਨਜ਼ਰ ਨਾਮਜ਼ਦਗੀ ਭਰਨ ਮੌਕੇ ਦੋ ਧਿਰਾਂ ਵਿਚਾਲੇ ਤਕਰਾਰ ਹੋ ਗਈ। ਇਸ ਝਗੜੇ ਦੌਰਾਨ ਦੋ ਧਿਰਾਂ ਵਿਚਾਲੇ ਇੱਟਾਂ ਰੋੜੇ ਚੱਲੇ, ਜਿਸ ਵਿੱਚ ਕਾਂਗਰਸੀ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਇਸ ਮੌਕੇ ਪੁਲਿਸ ਵੱਲੋਂ ਬੜੀ ਮੁਸ਼ੱਕਤ ਨਾਲ ਮਾਹੌਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਭੀੜ ਨੂੰ ਖਦੇੜਨ ਲਈ ਹਵਾਈ ਫਾਇਰਿੰਗ ਵੀ ਕੀਤੀ। ਖਬਰ ਲਿਖੇ ਜਾਣ ਤੱਕ ਮਾਹੌਲ ਤਣਾਅਪੂਰਨ ਬਣਿਆ ਹੋਇਆ ਸੀ ਤੇ ਜ਼ਖਮੀ ਹੋਏ ਐਮਐਲਏ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਸ਼ਰੇਆਮ ਧੱਕਾ ਹੋ ਰਿਹਾ, ਸ਼ਰੇਆਮ ਧੱਕਾ।
ਡੀਐਸਪੀ ਨੇ ਜੁਆਇ ਸਨੇ।
ਮੈਂ ਮੈਂ ਮੈਂ
ਯਾਰ, ਇੱਕ ਮਿੰਟ। ਡੀਐਸਪੀ
ਡੀਐਸਪੀ ਜੀਰਾ ਦੀ ਦੇਣ ਹੈ ਸਾਰੀ।
ਡੀਐਸਪੀ ਸਾਹਮਣੇ ਖੜਾ ਡੇਢ
ਐਮਐਲਏ ਦਾ ਮੁੰਡਾ ਵਿੱਚ ਗੁੰਡਾਗਰਦੀ ਆ।
ਗੋਲੀ ਚਲਾਈ ਹੈ।
ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, ਵੀਡੀਓ ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਦੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ ਦਸ ਪਈਆਂ, ਕਿਤੋਂ ਵੀਹ ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ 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 ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਂਦਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏਗੇ। ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਸ਼ਾਂਤੀ ਬਣਾਈ ਰੱਖੀ ਉਹਨਾਂ ਨੇ। ਚਲੋ ਪਹਿਲ ਠੀਕ ਹੈ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ
ਸ- ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ।
ਕੋਈ ਇਨਵੈਸਟੀਗੇਸ਼ਨ।
ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ, ਕਿੰਨੇ ਕੁ ਜੋਗੇ ਆ।
ਆ ਵੇਖੋ, ਤਗੜੇ ਹੋ ਜਾਓ, ਭਾਜੀਆਂ ਮੋੜਾਂਗੇ ਭਾਜੀਆਂ।
ਉੱਤੇ ਲਿਖਿਆ ਆ ਤਗੜੇ ਹੋ ਜਾਓ। ਆ ਵੇਖੋ ਜੀ ਉਹਦੀ ਪੋਸਟ ਤੇ ਆਵੇ ਉਹਦੀ ਆਈਡੀ ਵੀ ਹੁੰਦੀ ਆ, ਆਈਡੀ ਵੀ ਹੁੰਦੀ ਆ।
ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ ਭਰਨ ਆਏ।
ਹਾਂਜੀ ਕਟਾਰੀਆ ਸਾਹਿਬ,
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ,
ਹਾਂਜੀ ਹਾਂਜੀ ਕਟਾਰੀਆ ਜੀ,
ਹਾਂਜੀ, ਆਪ ਤੇ ਉਹ ਆਇਆ ਨਹੀਂ ਜੀ,
ਉਹਨੂੰ ਬੁਲਾ ਲਓ, ਅਸੀਂ ਖੜੇ ਆ ਜੀ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਗਾਲੀਆਂ ਲੱਗੀਆਂ ਬੰਦਿਆਂ ਦੇ, ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਪੁੱਤਰ ਲੋਕਾਂ ਦੇ ਇੱਥੇ ਧੀਆਂ ਪੁੱਤ ਮਰਾਉਣ ਨੂੰ ਭੇਜਤਾ ਏ।
ਲੋਕਾਂ ਨੂੰ ਮਰਾਈ ਜਾਂਦਾ ਹੈ। ਭਾਜੀਆਂ ਮੋੜਨੀਆਂ ਆਪ ਆ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ ਜੀ, ਮੈਂ ਤਾਂ ਹੁਣ ਡਾਕਟਰ ਹੀ ਦੱਸਣਗੇ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ। ਕਿਹਦੇ?
ਗੈਰੀ ਗੈਰੀ ਮੈਂ
ਗੈਰੀ ਹੈ ਸੁੱਦਾਂ ਦਾ,
ਤਿੰਨਾਂ ਚਾਰਾਂ ਦੇ ਫੈਰ ਲੱਗ ਗਿਆ।
ਗੁਰਵਿੰਦਰ। ਦੋ ਜਣੇ ਤੇ ਹੋਰ ਆ, ਉਹ ਜਾ ਰਹੇ।
ਮੀਡੀਆ ਵਾਲੇ ਸੀਗੇ ਜੀ।
ਚਲੋ ਤਿੰਨਾਂ ਚਾਰਾਂ ਬੰਦੇ ਦੇ ਫੈਰ ਲੱਗ
ਦੱਸਣ ਦੇ ਬਾਵਜੂਦ ਆ ਲਓ, ਜੋ ਇੱਕ ਤਾਂ ਹੁੰਦਾ ਨਾ ਯਾਰ ਜ਼ਿੰਮੇਵਾਰ ਬੰਦੇ ਆ ਅਸੀਂ, ਕੋਈ ਗੱਲ ਦੱਸੋ ਕਿ ਤੁਹਾਨੂੰ ਅਸੀਂ ਦੱਸੀ ਜਾਂਦੇ। ਫਿਰ ਇੱਕ ਮਿੰਟ, ਜਿੱਥੇ ਕਾਗਜ਼ ਭਰਦੇ ਉੱਥੇ ਕੰਧਾਂ ਦੇ ਉੱਤੇ ਚੜਾ, ਉਹ ਵੇਖੋ ਅਜੇ ਅਜੇ ਵੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ।
ਅਰੇ ਜਿਵੇਂ ਆਹ ਵੇਖੋ ਜੀ,
ਆਹ ਕੋਠਿਆਂ ਦੇ ਵੇਖੋ ਸਕੂਲ ਦੇ
ਆ ਕੋਠੇ ਰੋੜੇ ਜੋੜੇ ਹੋਏ ਉੱਤੇ, ਰੋੜੇ ਜੋੜ ਕੇ ਬੈਠੇ
ਅਸੀਂ ਅਸੀਂ ਅੰਦਰ ਕਾਗਜ਼
ਆ ਲਓ। ਸਵੇਰੇ ਇੱਧਰ ਵੀ ਵਿਖਾ ਦੀ ਬਾਈ, ਰੁਕੋ ਇੱਧਰ ਵੀ
ਉਹ ਖੜ ਜਾਓ, ਖੜ ਜਾਓ, ਕੋਈ ਨਹੀਂ।
ਆ ਲਓ। ਛੇ ਵੱਜ ਕੇ ਸਤਵੰਜਾ ਮਿੰਟ ਤੇ ਮੈਂ ਡੀਜੀਪੀ ਨੂੰ ਕਿਹਾ
ਉਹ ਲਾਈ ਯਾਰਾ ਮੁੰਡੇ, ਉਹ ਉੱਤੋਂ ਮੁੰਡੇ ਲਾ।
ਆਹ ਵੇਖੋ ਸਾਹਮਣੇ ਖੜੇ।
ਕੋਠਿਆਂ ਤੇ ਬੈਠੇ ਆ ਜੀ, ਉੱਤੇ ਰੋੜੇ ਜੋੜੇ ਹੋਏ ਆ ਜੀ।
ਬੈਠੋ ਬੈਠੋ, ਤੁਸੀਂ ਤੁਸੀਂ ਹੱਥ ਨਾ ਕਰੋ, ਮੈਂ ਲਵਾ
ਇਹ ਸਾਰੇ ਰੋੜੇ ਕੋਠਿਆਂ ਤੋਂ ਆਏ ਆ।
ਕੋਈ ਗੱਲ ਕੋਈ ਗੱਲ
ਆ ਲੈ ਆ ਲੈ, ਇੱਥੋਂ ਤੁਰਨ ਲੱਗਾ। ਮੈਂ ਫੇਰ ਆਖਿਆ, ਮੈਂ ਕਿਹਾ ਤੁਹਾਡਾ ਡੀਐਸਪੀ ਕਹਿੰਦਾ ਪੀਸਫੁਲ ਆ, ਪੀਸਫੁਲ ਆ। ਇਹ ਮੈਂ ਡੀਜੀਪੀ ਨੂੰ ਭੇਜਿਆ, ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਲੇ ਨਾ ਪਾਓ ਯਾਰ, ਕਿਉਂ
ਆਪਾਂ ਤਾਂ ਇੱਕ ਪਾਸੇ ਆਏ ਆ, ਤਾਂ ਇਹ ਤਿੰਨਾਂ ਪਾਸੇ ਖੜੇ ਸੀ ਗੱਲ।
ਲਾ ਤੇ ਲਾ ਤੇ ਯਾਰ, ਆਪਣੇ ਵੀ ਲਾ ਤੇ, ਆਪਾਂ ਸਾਰੇ ਲਾ ਤੇ।
ਇਧਰਲੀ ਸਾਈਡ ਸਰ ਇੱਥੋਂ ਕੀ
ਚਾਰੇ ਬੰਨੇ ਹੀ ਆ ਜੀ, ਵਿਖਾਉਣ ਦੀ ਲੋੜ, ਚਾਰੇ ਬੰਨੇ ਹੀ ਆ।
ਸਕੰਜਾ ਤੁਹਾ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ। ਉਧਰ ਆਇਆ ਵੇ ਕੰਧਾਂ ਦੇ ਉੱਤੇ।
ਇਹੀ ਉਧਰ ਲੱਗੇ ਹੁਣ ਮੁਲਾਜ਼ਮ ਤੇ ਉਹ ਗਾਂਹ ਆਉਣ, ਉਹ ਵੀ ਪਾਸਿਓਂ ਪੈਂਦੇ
ਅਸੀਂ ਆ ਡਾਂਗਾ ਤੁਹਾਡੇ
ਫਿਰ
ਪਏ ਆ।
ਸੜ ਦਨੇ ਰੋੜੇ ਸਾਡੀਆਂ ਫੈਲਾਂ
ਫਿਰ ਮੈਂ ਕਹਿ ਕੇ ਆ, ਮੈਂ ਕਿਹਾ ਆਹ ਬੰਦੇ ਜਿਹੜੇ ਇਹਨਾਂ ਦੇ ਭਗੌੜੇ ਆ, ਇਹ ਫੜ ਲਓ ਇਹਨਾਂ ਨੂੰ, ਠੀਕ ਹੈ। ਮੈਂ ਕਿਹਾ ਕੱਖ ਨਹੀਂ ਹੁੰਦਾ ਗਾ। ਕੱਲ ਮੈਂ ਐਸਐਸਪੀ ਨੂੰ ਦੱਸ ਕੇ ਆਇਆ,
ਫਿਰ ਮੁਲਾਜ਼ਮ ਨਾਲ ਲੈ ਕੇ ਆਏ ਸਾਨੂੰ ਕੋਠੀਓਂ ਵੀ ਤੁਹਾਡੇ ਕਾਗਜ਼ ਭਰਾਉਣੇ ਆ।
ਕੋਠੀਆਂ ਐਸਐਚਓ ਨਾਲ ਲੈ ਕੇ, ਐਸਪੀ ਸਾਨੂੰ ਨਾਲ ਲੈ ਕੇ ਆਇਆ, ਮਰਾਉਣ ਲਈ ਲਿਆਂਦਾ ਪੁਲਿਸ ਨੇ ਸਾਨੂੰ।
ਫਿਰ ਇਹਨਾਂ ਦਾ ਖੜਨ ਦਾ ਮਤਲਬ ਨਹੀਂ ਬਣਦਾ ਚੌਂਕ 'ਚ। ਟਰਾਲੀ ਰੋੜਿਆਂ ਦੀ ਸ਼ਰੇਆਮ ਇੱਥੇ ਅੱਡੇ ਦੇ ਕੈਮਰੇ ਕਢਾ ਲਓ।
ਜਾ ਕੇ ਵੇਖ ਲਓ, ਪੁਲ ਥੱਲੇ ਹਜੇ ਖੜੇ ਜਿਹੜੇ ਭਗੌੜੇ ਬੰਦੇ
ਅਸੀਂ ਤਾਂ ਜੀ ਖਾਲੀ ਹੱਥੀ ਆਏ ਆ, ਤੁਹਾਡੇ ਧਿਆਨ ਚ ਸੀ, ਅਸੀਂ ਤਾਂ ਖਾਲੀ ਹੱਥੀ ਆਏ ਆ।
ਰੋੜੇ ਟਰਾਲੀ ਇਹਨਾਂ ਲਿਆਂਦੀ।
ਅਜੇ ਪੁਲ ਥੱਲੇ ਖੜੇ।
ਯਾਰ ਖੜ ਜਾ ਇੱਕ ਮਿੰਟ, ਮੈਂ ਵੀਰੇ ਇੱਧਰ
ਉਹ ਕਾਕੇ ਨਾ ਕਰੀ ਜਾ, ਨਾ ਕਰੀ ਜਾ।
ਨਹੀਂ ਬਾਈ, ਆਪਣੇ ਬੰਦੇ ਇੱਧਰ ਹੀ ਆ।
ਨਹੀਂ ਨਹੀਂ, ਇਸ਼ਾਰੇ ਇਸ਼ੂਰੇ ਨਾ ਕਰੀਓ,
ਨਹੀਂ ਨਹੀਂ, ਆਪਸ ਵਿੱਚ ਹੀ, ਆਪਸ ਵਿੱਚ।
ਉਹ ਨਾ ਕਰੀ ਜਾਓ, ਫਿਰ ਕੋਈ ਚੱਕਰ ਲੋੜ ਨਹੀਂ ਆ ਉਹ ਗੱਲਾਂ ਦੀ।
ਸਾਡਾ ਬੰਦਾ ਇੱਕ ਚੌਂਕ ਤੋਂ ਗਾਂਹ ਨਹੀਂ ਗਿਆ, ਉਹਨਾਂ ਦੀ ਰੋਡ ਹੈ ਟਰਾਲੀ ਉੱਥੋਂ ਤੱਕ ਗਈ ਆ, ਸਾਰਿਆਂ ਦੇ ਸਾਹਮਣੇ ਗਈ ਆ, ਉੱਥੋਂ ਤੱਕ ਰੋੜਿਆਂ ਦੀਆਂ ਟਰਾਲੀਆਂ ਜਾਂਦੀਆਂ ਨੇ। ਸਾਡਾ ਜੀਰਾ ਸਾਹਿਬ ਨੇ ਆਖਿਆ ਚੌਂਕ ਨਹੀਂ ਟੱਪਣਾ।
ਫਿਰ ਫਿਰ ਡੀਐਸਪੀ ਨੂੰ ਮੈਂ ਸ਼ੇਰਾਂ ਵਾਲੇ ਚੌਂਕ 'ਚ ਦੱਸਿਆ, ਮੈਂ ਕਿਹਾ ਰੋੜਿਆਂ ਦੀ ਟਰਾਲੀ ਲੈ ਕੇ ਤੁਰ ਪਏ, ਕਹਿੰਦਾ ਜੀ ਕੁਛ ਨਹੀਂ ਹੈਗਾ ਗਾ।
ਭਰ ਕੇ ਖਿਲਾਰੀਆਂ ਟਰਾਲੀਆਂ ਰੋੜਿਆਂ ਦੀਆਂ ਤੇ।
ਤੇ ਆਪ ਟਰਾਲੀ ਦੇ ਨਾਲ ਤੁਰਿਆ ਆਉਂਦਾ।
ਟਰਾਲੀ ਦੇ ਨਾਲ ਨਾਲ ਉੱਤੋਂ ਵੀ ਚੱਲੇ ਰੋੜੇ, ਟਰਾਲੀ ਦੇ ਨਾਲ ਨਾਲ ਆ ਜਿਹੜੇ ਉੱਤੇ ਗੋਰੇ ਹੋਣੀ ਨਾ,
ਬਾਈ ਜੀ, ਕਚਹਿਰੀ ਵਾਲੇ ਰੋਡ ਤੇ ਵਿਖਾ ਦਿਓ ਭਲਾ, ਉੱਥੇ ਪੈ ਰੋੜੇ।
ਗੋਰਾ ਸੋਢੀ ਵਾਲੇ ਉੱਤੇ ਹੀ ਉੱਤੋਂ ਵੀ ਰੋੜੇ ਚਲਾਏ ਆ। ਆ ਆ ਜਿਹੜੇ ਆ ਬਾਹਰ, ਹਾਂਜੀ, ਆ ਬਾਹਰ ਕਰਨੀ।
ਹਾਂਜੀ।